ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਮੇਰੇ YouTube channel ਤੇ। ਅੱਜ ਦੀ ਵੀਡੀਓ ਖਾਸ ਉਹਨਾਂ ਭੈਣਾਂ ਲਈ ਹੈ ਜਿਹੜੀਆਂ ਸਿਲਾਈ ਦਾ ਕੰਮ ਸਿੱਖ ਰਹੀਆਂ ਨੇ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਕਿ ਆਪਾਂ ਸੂਟ ਕੱਟਣ ਤੋਂ ਪਹਿਲਾਂ ਆਪਾਂ ਨੂੰ ਕਿਹੜੀਆਂ-ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ। ਸਭ ਤੋਂ ਪਹਿਲਾਂ ਆਪਾਂ ਜਿਹੜੇ ਸੂਟ ਦੀ ਕਟਾਈ ਕਰਨੀ, ਆਪਾਂ ਉਸ ਨੂੰ ਮਾਪ ਲੈਣਾ ਵੀ ਇਹ ਕਿੰਨੇ ਮੀਟਰ ਦਾ ਹੈ। ਜੇ ਤਾਂ ਸੂਟ ਵੱਡੇ ਪਣੇ ਦਾ ਤਾਂ ਉਹ ਤਿੰਨ ਤੋਂ ਸਾਢੇ ਤਿੰਨ ਮੀਟਰ ਹੋਣਾ ਚਾਹੀਦਾ ਹੈ, ਪਰ ਜੇ ਸੂਟ ਦਾ ਅਰਜ਼ ਘੱਟ ਹੈ, ਪਣਾ ਘੱਟ ਹੈ, ਤਾਂ ਉਹ ਪੰਜ ਮੀਟਰ ਹੋਣਾ ਚਾਹੀਦਾ ਹੈ। ਉਸ ਤੋਂ ਬਾਅਦ ਆਪਾਂ ਸੂਟ ਦਾ ਕਾਨ ਚੈੱਕ ਕਰਨਾ ਹੈ। ਕਾਨ ਆਪਾਂ ਕਿਸ ਤਰ੍ਹਾਂ ਚੈੱਕ ਕਰਨਾ ਹੈ? ਆਪਾਂ ਸੂਟ ਦੀ ਇੱਕ ਕੰਨੀ ਨੂੰ ਇਸ ਤਰ੍ਹਾਂ ਇੱਕ ਸਿਰੇ ਨੂੰ ਆਪਾਂ ਦੋਨੋਂ ਪਾਸਿਓਂ ਫੜ ਕੇ ਐਂ ਖਿੱਚ ਲੈਣਾ। ਜੇ ਤਾਂ ਇਹ ਖਿਚਾਅ ਜਿਹੜਾ ਇਹ ਬਰਾਬਰ ਆਵੇ ਤਾਂ ਸੂਟ ਵਿੱਚ ਕਾਣ ਹੈ ਨਹੀਂ, ਪਰ ਜੇ ਸੂਟ ਦੀ ਕੰਨੀ ਇੱਕ ਸਾਈਡ ਨੂੰ ਵੱਧ ਜਾਵੇ, ਇੱਕ ਸਾਈਡ ਨੂੰ ਵੱਧ ਖਿੱਚੀ ਜਾਵੇ, ਤਾਂ ਉਹ ਸੂਟ ਵਿੱਚ ਕਾਣ ਹੋਵੇਗੀ। ਤੋ ਆਪਾਂ ਕਾਣ ਵਾਲਾ ਸੂਟ ਨਹੀਂ ਸਿਲਾਈ ਕਰਨਾ, ਕਿਉਂਕਿ ਜਿਹੜੇ ਕਾਣ ਵਾਲੇ ਸੂਟ ਆ ਉਹ ਪਾਏ ਬਿਲਕੁਲ ਵੀ ਸੋਹਣੇ ਨਹੀਂ ਲੱਗਦੇ, ਕਮੀਜ਼ ਆ ਜਿਹੜੇ ਉਹ ਇੱਕ ਸਾਈਡ ਨੂੰ ਜਾਂਦੇ ਆ। ਉਸ ਤੋਂ ਬਾਅਦ ਆਪਾਂ ਕੀ ਕਰਨਾ, ਆਪਾਂ ਸੂਟ ਨੂੰ ਇਸ ਤਰ੍ਹਾਂ ਚੰਗੀ ਤਰ੍ਹਾਂ ਖਿਲਾਰ ਕੇ ਵੇਖ ਲੈਣਾ ਕਿ ਉਸ ਵਿੱਚ ਕੋਈ ਝਿਰਖੀ ਜਾਂ ਕੋਈ ਕੱਟ ਤਾਂ ਨਹੀਂ। ਜੇਕਰ ਇਹੋ ਜਿਹੀ ਪ੍ਰੋਬਲਮ ਆਉਂਦੀ ਹੈ ਤਾਂ ਆਪਾਂ ਸੂਟ ਨੂੰ ਚੇਂਜ ਕਰ ਸਕਦੇ ਹਾਂ। ਪਹਿਲਾਂ ਆਪਾਂ ਸੂਟ ਕੱਟਣ ਤੋਂ ਪਹਿਲਾਂ ਹੀ ਵੇਖ ਲੈਣਾ ਵੀ ਇਸ ਵਿੱਚ ਕੋਈ ਝਿਰਖੀ ਜਾਂ ਕੋਈ ਕਾਣ ਕੱਟ ਤਾਂ ਨਹੀਂ। ਜਦੋਂ ਵੀ ਆਪਾਂ ਸੂਟ ਦੀ ਕਟਾਈ ਕਰਨੀ ਹੈ ਤਾਂ ਸਭ ਤੋਂ ਪਹਿਲਾਂ ਆਪਾਂ ਕਮੀਜ਼ ਹੀ ਕੱਢਣਾ। ਆਪਾਂ ਕਮੀਜ਼ ਦਾ ਨਾਪ ਲਾ ਕੇ ਉਸ ਨੂੰ ਅਲੱਗ ਕਰ ਲੈਣਾ ਤੇ ਫਿਰ ਆਪਾਂ ਸੂਟ ਦੇ ਸੂਟ ਦੇ ਪ੍ਰਿੰਟ ਵੱਲ ਖਾਸ ਧਿਆਨ ਰੱਖਣਾ ਹੈ। ਕਮੀਜ਼ ਵਿੱਚ ਜਿਹੜਾ ਸੂਟ ਦਾ ਪ੍ਰਿੰਟ ਹੈ ਉਹ ਉਹਦੀ ਡਾਇਰੈਕਸ਼ਨ ਉੱਪਰ ਵੱਲ ਨੂੰ ਹੋਣੀ ਚਾਹੀਦੀ ਹੈ। ਆਪਾਂ ਕਮੀਜ਼ ਦੇ ਦੋਨੋਂ ਪੱਲੇ ਲਾਹ ਕੇ ਉਸ ਨੂੰ ਸੈੱਟ ਕਰਕੇ ਰੱਖ ਲੈਣਾ। ਇਸ ਤਰ੍ਹਾਂ ਆਪਾਂ ਨੇ ਕਮੀਜ਼ ਦੇ ਦੋਨੋਂ ਪੱਲੇ ਲਾਹ ਲੈਣੇ ਆ। ਹੁਣ ਆਪਾਂ ਇਸ ਨੂੰ ਪ੍ਰਿੰਟ ਦੇਖ ਕੇ ਹੀ ਆਪਾਂ ਇਸ ਦੀ ਇਸ ਨੂੰ ਸੈੱਟ ਕਰਕੇ ਰੱਖਾਂਗੇ ਵੀ ਆਪਾਂ ਕਿਸ ਤਰ੍ਹਾਂ ਇਹਦੀ ਕਟਾਈ ਕਰਨੀ ਆ। ਆਪਾਂ ਹੁਣ ਦੇਖਾਂਗੇ ਇਹਦਾ ਪ੍ਰਿੰਟ ਹੈ ਜਿਹੜਾ ਉਹ ਉੱਪਰ ਵੱਲ ਨੂੰ ਜਾ ਰਹੀਆਂ ਵੇਲਾਂ। ਹੁਣ ਆਪਾਂ ਇਸ ਨੂੰ ਸੈੱਟ ਕਰਕੇ ਦੋਨਾਂ ਪੱਲਿਆਂ ਨੂੰ ਉੱਪਰ ਨੀਚੇ ਰੱਖ ਲਾਂਗੇ। ਹੁਣ ਆਪਾਂ ਇਹ ਦੋਨੇ ਪੱਲੇ ਸੈੱਟ ਕਰਕੇ ਰੱਖ ਲਿਆ। ਇਹਨਾਂ ਦੋਨਾਂ ਪੱਲਿਆਂ ਦਾ ਜਿਹੜਾ ਪ੍ਰਿੰਟ ਹੈ ਉਹ ਡਾਇਰੈਕਸ਼ਨ ਉਹਦੀ ਉੱਪਰ ਨੂੰ ਜਾ ਰਹੀ ਹੈ ਤੇ ਹੁਣ ਆਪਾਂ ਇਸ ਸਾਈਡ ਤੋਂ ਹੀ ਤੀਰੇ ਦੀ ਕਟਿੰਗ ਕਰਾਂਗੇ। ਇਹ ਤਾਂ ਸੀ ਜੀ ਉਹ ਛੋਟੀਆਂ-ਛੋਟੀਆਂ ਗੱਲਾਂ ਜਿਹੜੀਆਂ ਆਪਾਂ ਸੂਟ ਕੱਟਣ ਤੋਂ ਪਹਿਲਾਂ ਧਿਆਨ ਵਿੱਚ ਰੱਖਣੀਆਂ ਚਾਹੀਦੀਆਂ ਨੇ। ਤੇ ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਤੇ ਸ਼ੇਅਰ ਕਰ ਦਿਓ ਜੀ ਤੇ ਕਮੈਂਟਾਂ ਵਿੱਚ ਆਪਣੀ ਰਾਏ ਜ਼ਰੂਰ ਦੱਸਿਆ ਕਰੋ ਜੀ। ਇਹੋ ਜਿਹੀਆਂ ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਮਿਲਦੇ ਹਾਂ ਕਿਸੇ ਹੋਰ ਵੀਡੀਓ ਵਿੱਚ, ਤਦ ਤੱਕ ਲਈ ਰੱਬ ਰਾਖਾ।